ਹਾਂਜੀ, ਸੋ ਜਿਵੇਂ ਕਿ ਸਾਰੇ ਜਾਣਦੇ ਆ ਕਿ ਦਲਜੀਤ ਦੀ ਨਵੀਂ ਮੂਵੀ ਆਈ ਹੈ, ਜਿਸ 'ਚ ਉਹਨੇ ਪਾਕਿਸਤਾਨੀ ਐਕਟਰੈਸ ਹਾਨੀਆ ਅਮੀਰ ਨੂੰ ਲਿਆ ਸੀਗਾ ਤੇ ਇੰਡੀਆ ਪਾਕਿਸਤਾਨ ਦੀ ਵਾਰ ਦੇ ਚੱਲਦੇ ਹੁਣ ਉਹਦੀ ਜਿਹੜੀ ਮੂਵੀ ਰਿਲੀਜ਼ ਹੋਈ ਹੈ, ਜਿਹੜੀ ਫਰਵਰੀ 'ਚ ਤਿਆਰ ਹੋ ਗਈ ਸੀ ਵਾਰ ਤੋਂ ਪਹਿਲਾਂ, ਉਹਦਾ ਇੰਨਾ ਬਾਇਕਾਟ ਕੀਤਾ, ਦਲਜੀਤ ਨੂੰ ਆਂਹਦੇ ਬਾਲੀਵੁੱਡ ਤੋਂ ਕੈਂਸਲ ਕਰਤਾ ਗਿਆ। ਤੇ ਫੁੱਦੂ ਉਹ, ਮੇਰੀ ਸੁਣੋ ਗੱਲ, ਪਹਿਲੀ ਗੱਲ ਤੇ ਇਹਨੂੰ ਮੈਂ ਫੜਾਂ ਜਿਹੜਾ ਗੁਰੂ ਰੰਧਾਵਾ ਸਿੰਗਰ ਆ, ਟੁੱਚਾ ਸਿੰਗਰ ਜਿਹਦਾ ਇੱਕ ਗਾਣਾ ਚੱਲ ਪਿਆ, ਕਹਿੰਦਾ ਮੈਂ ਦੇਸ਼ ਭਗਤ ਹਾਂ। ਤੇ ਸਾਲਿਆ ਦਲਜੀਤ ਕੋਈ ਅੱਤਵਾਦੀ ਹੈ ਕੋਈ? ਉਹਨੇ ਕੁਛ ਮਾੜਾ ਕਰਤਾ? ਤੁਸੀਂ ਸਾਲੇ ਸੜਦੇ ਰਹੇ ਉਤੋਂ। ਉਹ ਸਾਲਾ ਮੈਟ ਗਾਜ਼ਾ ਕਿੱਥੋਂ ਕਿੱਥੋਂ ਤੱਕ ਉਹ ਸਿੱਖਾਂ ਦਾ ਨਾਮ ਲੈ ਗਿਆ, ਕਿੱਥੋਂ ਤੱਕ। ਮੈਂ ਕਹਿੰਦਾ 5 ਮਿੰਟ 'ਚ ਉਹਦੇ ਸ਼ੋਅ ਫੁੱਲ ਫੁੱਲ ਹੋ ਜਾਂਦੇ ਆ। ਤੁਹਾਨੂੰ ਸਾਲੇ ਕੋਈ ਕੁੱਤਾ ਨਹੀਂ ਪੁੱਛਦਾ ਤੇ ਤੁਸੀਂ ਭੈਣ ਚੋਦ ਮੈਂ ਕਹਿੰਦਾ ਕਿ ਹੇਟ ਉਹਦੇ ਉੱਤੇ ਕੱਢੀ ਜਾਂਦੇ ਜੇ। ਤੁਹਾਨੂੰ ਕੋਈ ਫਿਲਮ ਨਹੀਂ ਦੇਣ ਦਿਆ ਅਗਲਾ ਪਾਕਿਸਤਾਨੀ, ਮੈਂ ਕਹਿੰਦਾ ਕਿੰਨੀਆਂ ਮਸ਼ਹੂਰ ਐਕਟਰਸ ਦੇ ਨਾਲ ਫਿਲਮ ਕਰਦਾ ਪਿਆ, ਉਹਨੂੰ ਕਿੱਥੋਂ ਤੱਕ ਪਹੁੰਚ ਗਿਆ ਉਹ। ਤੇ ਹੁਣ ਤੁਸੀਂ ਬਣ ਗਏ ਉਹ, ਤੇਰਾ ਤਾਂ ਗਾਣਾ ਆਇਆ ਲੱਗਦੀ ਲਾਹੌਰ ਦੀ ਆ, ਤੇਰਾ ਫਿਰ ਗਾਣਾ ਕੈਂਸਲ ਨਹੀਂ ਕੀਤਾ ਕਿਸੇ ਨੇ। ਸੋ ਇਸ ਕਰਕੇ ਮੈਂ ਕਹਿੰਦਾ ਇੱਕ ਟੁੱਚੀ ਤੇ ਨੀਚ ਸੋਚ ਵਾਲਾ ਬੰਦਾ ਵੀ ਇਹ ਕੰਮ ਨਹੀਂ ਕਰੂਗਾ ਕਿ ਬਈ ਉਹਨੇ ਪਾਕਿਸਤਾਨ ਦੀ ਐਕਟਰੈਸ ਲਿਆਂਦੀ ਆ ਤੇ ਫਿਰ ਉਹਦਾ ਕੰਮ ਆ। ਸਾਨੂੰ ਤਾਂ ਮਾਣ ਮਹਿਸੂਸ ਹੁੰਦਾ ਕਿ ਉਹਨੇ ਇੰਡੀਆ ਤੇ ਪਾਕਿਸਤਾਨ ਨੂੰ ਇਕੱਠੇ ਕਰਤਾ। ਤੇ ਲਾਹਨਤ ਆ ਉਹਨਾਂ ਸਰਕਾਰਾਂ ਤੇ ਜੋ ਕਿ ਆਪਸ 'ਚ ਲੜਦੀਆਂ, ਵਾਰ ਕਰਦੀਆਂ। ਜੇ ਕੋਈ ਬੰਦਾ ਉਹਨੂੰ ਇਕੱਠਾ ਕਰਨ ਦਿਆ ਵਾ ਤੇ ਉਹ 'ਚ ਸਾਨੂੰ ਇਤਰਾਜ਼ ਤੇ ਹੋਣਾ ਨਹੀਂ ਚਾਹੀਦਾ ਕੋਈ। ਜਿਹੜਾ ਬੰਦਾ ਯਾਰ ਮੈਟ ਗਾਜ਼ਾ ਤੱਕ, ਕੁਚੇਲਾ ਤੱਕ ਸਿੱਖਾਂ ਨੂੰ ਲੈ ਗਿਆ, ਜਿੱਥੋਂ ਤੱਕ ਕੋਈ ਸੋਚ ਨਹੀਂ ਸਕਦਾ। ਸ਼ਾਹਰੁਖ ਖਾਨ ਵਰਗਾ ਵੱਡਾ ਐਕਟਰ ਜਿੱਥੇ, ਮਤਲਬ ਕਿੰਨੀ ਮਾਣ ਵਾਲੀ ਗੱਲ ਹੈ। ਸਾਡੀ ਕੌਮ ਜੀ ਇਹ ਵਾ ਕਿ ਜੇ ਕੋਈ ਸੱਚ ਬੋਲਦਾ, ਕੋਈ ਸੱਚ ਤੇ ਆਵਾਜ਼ ਚੁੱਕਦਾ, ਤੇ ਸਾਡੇ 'ਚ ਕਈ ਘੂਸੇ ਫੁੱਦੂ ਲੁਕੇ ਹੁੰਦੇ ਜਿਨ੍ਹਾਂ ਦੀ ਆਦਤ ਹੈ ਲੱਤਾਂ ਖਿੱਚਣੀਆਂ, ਧਰਮ ਦੇ ਠੇਕੇਦਾਰ ਬਣ ਜਾਣਾ। ਸੋ ਇਸ ਕਰਕੇ ਸੋ ਹੁਣ ਜਿਹੜਾ ਮੀਕਾ ਸਿੰਘ ਆ, ਆਹ ਤਾਂ ਮੇਰੇ ਭਰਾ ਨੂੰ ਮੈਂ ਕਹਿੰਦਾ ਉੜਦਾ ਤੀਰ ਲੈਣ ਦੀ ਆਦਤ ਪਈ ਹੈ। ਪਹਿਲਾਂ ਕਮਲ ਕੌਰ ਦਾ ਸੋਧਾ ਜਦੋਂ ਲੱਗਾ ਉਦੋਂ ਬੋਲ ਪਿਆ, ਸਿੱਖਾਂ ਲਾਹਨਤ ਪਾਈ ਜਾਵੇ ਉਹਨਾਂ ਨੂੰ ਜਿਹਨਾਂ ਸੋਧਾ ਲਾਇਆ। ਮੈਂ ਕਹਿੰਦਾ ਚੰਗਾ ਕੰਮ ਕੀਤਾ ਉਹਨਾਂ ਨੇ। ਤੇ ਹੁਣ ਕਹਿੰਦਾ ਕਿ ਦਲਜੀਤ ਦੋਸਾਂਝ ਦੀ ਫਿਲਮ ਨੂੰ ਬੋਏ ਕਰਨ ਦੇ ਅਗੇਂਸਟ ਹੈ ਉਹਦੇ। ਹੁਣ ਬਾਈ ਜਦੋਂ ਤੂੰ ਆਪਣੇ ਗਾਣਿਆਂ 'ਚ ਨੰਗੀਆਂ ਕੁੜੀਆਂ ਨੂੰ ਨਚਾਉਣਾ, ਕੰਜਰੀਆਂ ਨੂੰ ਨਚਾਉਣਾ, ਤੂੰ ਨਿੱਕੇ ਨਿੱਕੇ ਸਕਰਟਾਂ ਪਾ ਪਾ ਕੇ ਪੁੱਠੇ ਪੁੱਠੇ ਗਾਣੇ ਗਾਉਣਾ, ਤੂੰ ਕੀ ਬੋਲ ਵੀ ਨਹੀਂ ਸਕਦਾ ਇੱਥੇ ਮੈਂ, ਉਦੋਂ ਤੇਰੀ ਕਿੱਥੇ ਹੁੰਦਾ ਤੇਰਾ ਦੇਸ਼, ਕਿੱਥੇ ਹੁੰਦਾ ਤੇਰਾ ਉਦੋਂ? ਉਦੋਂ ਦੇਸ਼ ਦੀ ਇੱਜ਼ਤ ਕਿੱਥੇ ਹੁੰਦੀ ਹੈ? ਜੇ ਉਹਨੇ ਕਿਸੇ ਪਾਕਿਸਤਾਨੀ ਐਕਟਰਸ ਨਾਲ ਫਿਲਮ ਕਰ ਲਈ ਆ, ਕਿੱਥੋਂ ਦਾ ਕਿੱਥੇ ਉਹ ਸਿੱਖਾਂ ਦਾ ਨਾਂ ਨੂੰ ਲੈ ਗਿਆ ਵਾ, ਤੇ ਤੁਸੀਂ ਸਾਲੇ ਹੁਣ ਤੁਸੀਂ ਬਣ ਗਏ ਜ਼ਿਆਦਾ, ਤੁਸੀਂ ਨੈਸ਼ਨਲਿਸਟ ਬਣ ਗਏ ਤੁਸੀਂ। ਸਿਰਫ ਤੇ ਸਿਰਫ ਇੱਕ ਜੈਲਸੀ, ਇੱਕ ਸਾੜ ਕਿ ਬਾਈ ਇੱਕ ਪੰਜਾਬੀ ਬੰਦਾ ਤਰੱਕੀ ਕਿਵੇਂ ਕਰਨ ਦਿਆ ਉਸ ਲੈਵਲ ਤੱਕ। ਸਿਰਫ ਇੱਕ ਕਿ ਉਹਨੂੰ ਮਾੜਾ ਕਹਿ ਦਾਂਗੇ ਤੇ ਲੋਕਾਂ ਦੀ ਅਟੈਂਸ਼ਨ ਸਾਡੇ ਵੱਲ ਆ ਜਾਊਗੀ, ਲੋਕੀ ਸਾਨੂੰ ਗਾਲਾਂ ਕੱਢਣਗੇ, ਕੁੱਤੇ ਖਾਨੀ ਕਰਨਗੇ, ਪਰ ਚਲੋ ਅਟੈਂਸ਼ਨ ਤਾਂ ਮਿਲੂਗੀ। ਇਹ ਲੈਵਲ ਤੱਕ ਤੇ ਡਿੱਗੇ ਤੁਸੀਂ। ਆਹ ਗੁਰੂ ਰੰਧਾਵਾ ਤੇ ਇਹਨੇ ਜਦੋਂ ਦਲਜੀਤ ਦੇ ਦੋਸਾਂਝ ਪੋਸਟ ਪਾਈ ਆ ਤੇ ਇਹਨੂੰ ਆਪਣਾ ਅਕਾਊਂਟ ਤੱਕ ਬੰਦ ਕਰਨਾ ਪੈ ਗਿਆ ਟਵਿੱਟਰ ਤੋਂ, ਡੀਐਕਟੀਵੇਟ ਕਰਤਾ ਉਹਨੇ ਆਪਣਾ ਅਕਾਊਂਟ। ਮੈਂ ਕਹਿੰਦਾ ਹੱਦ ਆ।
ਬਾਕੀ ਸਾਡਾ ਪਿਆਰ, ਮੈਂ ਹਰ ਵੀਡੀਓ 'ਚ ਕਹਿੰਦਾ ਹੁੰਦਾ, ਹਰ ਵੀਡੀਓ 'ਚ ਮੇਰਾ ਮੈਸੇਜ ਹੁੰਦਾ ਕਿ ਸਾਡਾ ਪਿਆਰ ਕਦੀ ਨਹੀਂ ਘਟਣਾ ਚਾਹੀਦਾ। ਲਹਿੰਦੇ ਚੜ੍ਹਦੇ ਪੰਜਾਬ ਦਾ ਪਿਆਰ ਇਦਾਂ ਹੀ ਬਣਿਆ ਰਹੂਗਾ। ਕੋਈ ਮੈਂ ਕਹਿੰਦਾ ਕਿ ਧਰਮਾਂ ਦੀ ਬੇਅਦਬੀ ਕਰੇ ਜਾਂ ਆਹ ਪੁੱਠੀਆਂ ਹਰਕਤਾਂ ਕਰੇ, ਦਲਜੀਤ ਨੂੰ ਮਾੜਾ ਆਖੇ, ਸਾਡਾ ਪਿਆਰ ਨਹੀਂ ਘਟਣਾ ਚਾਹੀਦਾ। ਸਾਡੇ ਵਾਸਤੇ ਮਾਣ ਦੀ ਗੱਲ ਹੈ ਕਿ ਇੱਕ ਪਾਕਿਸਤਾਨ ਦੀ ਐਕਟਰੈਸ, ਇੱਕ ਪਾਕਿਸਤਾਨ ਪੰਜਾਬੀ ਐਕਟਰੈਸ ਨੂੰ ਸਾਡੇ ਪੰਜਾਬੀ ਐਕਟਰ ਨੇ ਮਤਲਬ ਇੱਕ ਫਿਲਮ ਬਣਾਈ ਉਹਨਾਂ ਨੇ ਰਲ ਕੇ। ਕਿੰਨੇ ਮੈਂ ਕਹਿੰਦਾ ਖੁਸ਼ੀ ਵਾਲੀ ਗੱਲ ਹੈ ਕਿ ਦੋਵੇਂ ਕਲਚਰ ਜਿਹ 'ਚ ਆਪਾਂ ਇਕੱਠੇ ਵੇਖਾਂਗੇ ਫਿਲਮ 'ਚ। ਤੇ ਜਿਹੜੇ ਮੇਰੇ ਵੀਰ ਰਹਿੰਦੇ ਆ ਇੰਡੀਆਨਾ 'ਚ, ਤੇ ਤੁਹਾਡੇ ਮੈਡੀਕਲ ਡਰਾਈਵ ਲਾਗੇ ਇੱਕ ਨਵਾਂ ਰੈਸਟੋਰੈਂਟ ਖੁੱਲ੍ਹਾ ਵਾ, ਮਝੈਲ ਟੂ ਕੈਲੀਫੋਰਨੀਆ। ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ, ਸਾਡੇ ਭਾਊ ਹੁਣਾਂ ਨੇ ਖੋਲ੍ਹਿਆ ਵਾ, ਤੇ ਜਰੂਰ ਉੱਥੇ ਜਾਓ। ਬਹੁਤ ਸਵਾਦ ਰੋਟੀ ਬਣਾਉਂਦੇ ਆ, ਬਹੁਤ ਮਜ਼ੇ। ਮੈਂ ਖਾਧੀ ਨਹੀਂ ਆ, ਪਰ ਬਹੁਤ ਸਵਾਦ ਹੋਊਗੀ, ਕਿਉਂਕਿ ਬਹੁਤ ਹੀ ਭਾਜੀ ਐਕਸਪੀਰੀਅੰਸਡ ਆ। 12 ਸਾਲ ਉਹਨਾਂ ਨੇ ਸ਼ੈਫ ਦਾ ਕੰਮ ਕੀਤਾ ਇਟਲੀ 'ਚ, ਭਾਈ ਮਨਿੰਦਰ ਸਿੰਘ ਹੋਣੀ। ਤੇ ਜਰੂਰ ਉਹਨਾਂ ਦਾ ਰੈਸਟੋਰੈਂਟ ਤੁਸੀਂ ਜਾਓ, ਜਿਹੜੇ ਇੰਡੀਆਨਾ ਵਾਲੇ ਮੇਰੇ ਵੀਰ ਭੈਣ ਆ, ਤੇ ਜਰੂਰ ਟੇਸਟ ਕਰਕੇ ਆਓ।